ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਜਿਹੜੀ ਵੀਡੀਓ ਹੈਗੀ ਆਪਾਂ ਕਾਫੀ ਦਿਨਾਂ ਤੋਂ ਬਾਅਦ ਜਿਹੜੀ ਹੈਗੀ ਉਹ ਅਪਲੋਡ ਕਰਨ ਲੱਗੇ ਆ ਤੇ ਭੈਣਾਂ ਦੇ ਕਾਫੀ ਜ਼ਿਆਦਾ ਮੈਸੇਜ ਆ ਰਹੇ ਸੀਗੇ ਕਿ ਤੁਹਾਡੀ ਵੀਡੀਓ ਜਿਹੜੀ ਉਹ ਨਹੀਂ ਆ ਰਹੀ। Thank you so ਮੱਚ ਸਾਰਿਆਂ ਦਾ ਇੰਨਾ ਸਾਰਾ ਪਿਆਰ ਦੇਣ ਵਾਸਤੇ। ਸੋ ਜਿਹੜੀ ਸਭ ਤੋਂ ਪਹਿਲਾਂ ਅਸੀਂ ਆਪਣੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਸਾਡਾ ਬੁਟੀਕ ਦਾ ਜਿਹੜਾ ਐਡਰੈਸ ਹੈਗਾ ਆ ਉਹ ਵਿਲੇਜ ਪੱਤੋ ਹੀਰਾ ਸਿੰਘ ਆ ਔਰ ਅਸੀਂ ਡਿਸਟ੍ਰਿਕਟ ਮੋਗਾ ਤੋਂ ਬਿਲੋਂਗ ਕਰਦੇ ਹੈਗੇ ਆ। ਜੇਕਰ ਕਿਸੇ ਨੇ ਵਿਜ਼ਿਟ ਕਰਨੇ ਕੱਪੜੇ ਬਾਏ ਵਿਜ਼ਿਟ ਕਰਕੇ ਹੀ ਕੱਪੜੇ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਤੇ ਸਾਨੂੰ WhatsApp ਦੇ ਉੱਪਰ ਮੈਸੇਜ ਕਰਕੇ ਸਾਡੀ ਲੋਕੇਸ਼ਨ ਹੈਗੀ ਹੈ ਜਿਹੜੀ ਉਹ ਲੈ ਸਕਦੇ ਹੈਗੇ ਹੋ। ਸੋ ਅੱਜ ਵਾਲੀ ਵੀਡੀਓ ਦੇ ਆਪਾਂ ਵਿੱਚ ਜਿਹੜੇ ਕੱਪੜੇ ਲੈ ਕੇ ਆਏ ਹੈਗੇ ਆ ਉਹ ਹੋਣਗੇ ਐਕਸਪੋਰਟ ਕਾਟਨ ਦੀ ਜਿਹੜੀ ਐਕਸਪੋਰਟ ਕਾਟਨ ਦੇ ਸੂਟ ਰਹਿਣ ਵਾਲੇ ਹੋਣਗੇ, ਜਿਹੜੇ ਕਿ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈਗੇ ਆ ਤੇ ਪ੍ਰਾਈਸ ਜਿਹੜੇ ਹੈਗੇ ਉਹ ਅੱਜ ਆਪਾਂ ਆਫਰ ਦੇ ਵਿੱਚ ਦੇ ਰਹੇ ਹੈਗੇ ਆ। ਵੈਸੇ ਇਹ ਸੂਟ ਹੈਗਾ ਸਾਢੇ ਚਾਰ ਸੌ ਰੁਪਏ ਦਾ ਆਪਾਂ ਨੇ ਸੇਲ ਕੀਤਾ ਹੋਇਆ ਹੈਗਾ। ਹੁਣ ਆਪਾਂ ਜਿਹੜੇ ਇਹ ਆਫਰ ਦੇ ਵਿੱਚ ਰੱਖੜੀ ਦੇ ਉੱਪਰ ਜਿਹੜੀ ਆਫਰ ਲਗਾਈ ਆ ਭੈਣਾਂ ਦੇ ਲਈ, ਇਹ ਜਿਹੜੇ ਸੂਟ ਦਾ ਪ੍ਰਾਈਸ ਹੋਏਗਾ ਚਾਰ ਸੌ ਦਸ ਰੁਪਏ ਹੋਏਗਾ। ਕੱਟ ਪੀਸਸ ਦੇ ਵਿੱਚ ਵੀ ਆਪਾਂ ਨੂੰ ਇੰਨੇ ਦਾ ਹੀ ਸੂਟ ਜਿਹੜਾ ਉਹ ਪੈ ਜਾਂਦਾ ਹੈਗਾ ਤੇ ਇਹੀ ਜਿਹੜੇ ਆਪਾਂ ਫਰੈਸ਼ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਕੱਪੜਾ ਚਾਰ ਸੌ ਦਸ ਰੁਪਏ ਦੇ ਵਿੱਚ ਦੇ ਰਹੇ ਆ। ਕੱਟ ਪੀਸ ਦੇ ਅਕੋਰਡਿੰਗ ਹੀ ਤੁਹਾਨੂੰ ਇਹ ਸੂਟ ਮਿਲ ਜਾਏਗਾ। ਕੱਟ ਪੀਸ ਦੀ ਤਰ੍ਹਾਂ ਹੀ ਤੁਹਾਨੂੰ ਫਰੈਸ਼ ਦੇ ਵਿੱਚ ਜਿਹੜਾ ਹੈਗਾ ਇਹ ਸੂਟ ਮਿਲ ਜਾਣਗੇ। ਇਹਨਾਂ ਦਾ ਜਿਹੜਾ ਸਟੱਫ ਹੈਗਾ ਬਹੁਤ ਹੀ ਜ਼ਿਆਦਾ ਫਾਈਨ ਹੈਗਾ ਆ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੈਗਾ। ਸਾਢੇ ਚਾਰ ਸੌ ਵਾਲਾ ਜਿਹੜਾ ਪੀਸ ਹੈਗਾ ਤੁਹਾਨੂੰ ਚਾਰ ਸੌ ਦਸ ਰੁਪਏ ਦੇ ਵਿੱਚ ਅਸੀਂ ਸੂਟ ਹੈਗੇ ਜਿਹੜੇ ਉਹ ਦੇ ਸਕ ਦੇ ਰਹੇ ਹੈਗੇ ਆ। ਪ੍ਰਾਈਸ ਬਹੁਤ ਹੀ ਘੱਟ ਹੈਗੇ ਔਰ ਵਿਦਆਊਟ ਲਾਈਨਿੰਗ ਬਣਨ ਵਾਲੇ ਹੈਗੇ ਤੇ ਸਮਰ ਦੇ ਵਿੱਚ ਆਪਾਂ ਰੂਟੀਨ ਵੀਅਰ ਦੇ ਲਈ ਇਹ ਤਾਂ ਬਹੁਤ ਹੀ ਜ਼ਿਆਦਾ ਜਿਹੜੇ ਬੈਸਟ ਰਹਿੰਦੇ ਆ ਕੱਪੜੇ। ਨੈਕਸਟ ਜੋ ਕਲਰ ਰਹਿਣ ਵਾਲਾ ਹੈਗਾ ਸੀ ਗ੍ਰੀਨ ਕਲਰ ਹੋਏਗਾ ਤੇ ਇਸ ਦੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਆ, ਤੁਸੀਂ ਕੋਈ ਵੀ ਬਾਈ ਕਰ ਸਕਦੇ ਹੈਗੇ ਹੋ। ਨੈਕਸਟ ਜੋ ਹੈਗਾ ਯੈਲੋ ਔਰ ਵਾਈਟ ਦੇ ਵਾਈਟ ਦੀ ਜਿਹੜੀ ਇਹਦੇ ਵਿੱਚ ਪ੍ਰਿੰਟਿੰਗ ਰਹਿਣ ਵਾਲੀ ਹੈ ਯੈਲੋ ਦੇ ਵਿੱਚ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਵਿਦਆਊਟ ਲਾਈਨਿੰਗ ਬਣਨ ਵਾਲਾ। ਤੁਸੀਂ ਇਹਨਾਂ ਦੇ ਉੱਪਰ ਲੇਸਿਸ ਲਗਾ ਕੇ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਉਹ ਰੂਟੀਨ ਵੇਅਰ ਦੇ ਲਈ ਇਹ ਸੂਟ ਹੈਗੇ ਜਿਹੜੇ ਰੈਡੀ ਕਰ ਸਕਦੇ ਹੋ ਤੇ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੈਗਾ, ਚਾਰ ਸੌ ਦਸ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਿਹਾ ਹੈਗਾ। ਸ਼ਿਪਿੰਗ ਜਿਹੜੀ ਹੈਗੀ ਉਹ ਸਭ ਦੀ ਐਕਸਟਰਾ ਰਹਿਣ ਵਾਲੀ ਹੈਗੀ ਆ। ਇਸ ਦਾ ਜਿਹੜਾ ਪ੍ਰਿੰਟ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਆ, ਰਸਟ ਕਲਰ ਦੇ ਵਿੱਚ ਆਫ ਵਾਈਟ ਦੀ ਤੁਹਾਨੂੰ ਪ੍ਰਿੰਟਿੰਗ ਜਿਹੜੀ ਹੈ ਉਹ ਮਿਲ ਜਾਏਗੀ। ਐਕਸਪੋਰਟ ਕਾਟਨ ਦੇ ਸੂਟ ਰਹਿਣ ਵਾਲੇ ਆ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੈਗਾ ਤੇ ਇਸ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਸੌਰੀ ਤੁਹਾਨੂੰ ਦੋ ਪ੍ਰਿੰਟ ਮਿਲ ਜਾਣਗੇ ਸੇਮ ਕਲਰ ਦੇ ਵਿੱਚ। ਸੇਮ ਕਲਰ ਹੈਗਾ ਬਟ ਇਹਨਾਂ ਦੀ ਪ੍ਰਿੰਟਿੰਗ ਦੇ ਵਿੱਚ ਡਿਫਰੈਂਸ ਹੈਗਾ ਆ, ਇਹ ਇਹਨਾਂ ਦੀ ਪ੍ਰਿੰਟਿੰਗ ਦੇ ਵਿੱਚ ਡਿਫਰੈਂਸ ਆ। ਪ੍ਰਾਈਸ ਸਭ ਦਾ ਸੇਮ ਹੋਏਗਾ। ਇਹਨਾਂ ਵਿੱਚ ਤੁਹਾਨੂੰ ਕਾਫੀ ਜਿਹੜਾ ਸਟਾਕ ਹੈ ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ। ਤੁਸੀਂ ਇਹਨਾਂ ਵਿੱਚ ਆਪਣੇ ਜਿਹੜੇ ਆਰਡਰ ਹੈਗੇ ਉਹ ਬੁੱਕ ਕਰ ਸਕਦੇ ਹੈਗੇ ਹੋ। ਨੈਕਸਟ ਜੋ ਕਲਰ ਹੈਗਾ ਆ ਉਹ ਸੀ ਗ੍ਰੀਨ ਔਰ ਵਾਈਟ ਦੀ ਜਿਹੜੀ ਪ੍ਰਿੰਟਿੰਗ ਹੈਗੀ ਆ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਆ। ਪ੍ਰਾਈਸ ਸਭ ਦਾ ਸੇਮ ਰਹਿਣ ਵਾਲਾ ਹੈਗਾ। ਨੈਕਸਟ ਜੋ ਕਲਰ ਹੋਏਗਾ ਪਿੰਕ ਕਲਰ ਹੈਗਾ, ਪਿੰਕ ਦੇ ਵਿੱਚ ਵਾਈਟ ਫਲਾਵਰ ਬਣੇ ਹੋਏ ਆ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਸ ਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਮਿਲ ਜਾਏਗਾ, ਪੀਚ ਕਲਰ ਜਿਹੜਾ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗਾ। ਪ੍ਰਿੰਟਿੰਗ ਦੋਵਾਂ ਦੀ ਸੇਮ ਹੋਏਗੀ, ਜਸਟ ਕਲਰ ਦਾ ਹੀ ਇਹਨਾਂ ਦੇ ਵਿੱਚ ਡਿਫਰੈਂਸ ਰਹਿਣ ਵਾਲਾ ਹੈਗਾ ਆ।
ਨੈਕਸਟ ਜੋ ਹੋਏਗਾ ਵਾਈਟ ਔਰ ਬਲੈਕ ਦਾ ਜਿਹੜਾ ਹੈਗਾ ਆ, ਇਹ ਬਹੁਤ ਹੀ ਜ਼ਿਆਦਾ ਸੋਹਣਾ ਵਾਈਟ ਔਰ ਬਲੈਕ ਜਿਹੜਾ ਸੂਟ ਹੈਗਾ, ਇਹਨਾਂ ਦੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਆ। ਇਹ ਵੀ ਤੁਹਾਨੂੰ ਸਾਰੇ ਜਿਹੜੇ ਇਹ ਹੈਗੇ ਐਕਸਪੋਰਟ ਦੇ ਤੁਹਾਨੂੰ ਸੂਟ ਮਿਲਣਗੇ। ਚਾਰ ਸੌ ਦਸ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਵਾਈਟ ਦੇ ਵਿੱਚ ਤੁਹਾਨੂੰ ਇਹ ਹੈਗੀ ਆ ਜਿਹੜੀ ਮਹਿੰਦੀ ਕਲਰ ਦੇ ਫਲਾਵਰ ਮਿਲ ਜਾਣਗੇ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਆ। ਜੋ ਨੈਕਸਟ ਕਲਰ ਰਹਿਣ ਵਾਲਾ ਹੈਗਾ ਆ, ਉਹ ਗ੍ਰੀਨ ਦੇ ਵਿੱਚ ਤੁਹਾਨੂੰ ਵਾਈਟ ਫਲਾਵਰ ਆ ਜਿਹੜੇ ਉਹ ਮਿਲ ਜਾਣਗੇ। ਇਹ ਇਦਾਂ ਦੇ ਤੁਹਾਨੂੰ ਦੋ ਸੇਮ ਸੂਟ ਵੀ ਮਿਲ ਜਾਣਗੇ। ਜਿਹੜੇ ਦੋ ਸੇਮ ਸੂਟ ਹੈਗੇ ਆਪਾਂ ਜਿੱਦਾਂ ਦੋ ਸਿਸਟਰਸ ਨੇ ਬਣਾਉਣੇ ਹੁੰਦੇ ਆ ਤਾਂ ਤੁਸੀਂ ਬਣਾ ਸਕਦੇ ਹੈਗੇ ਹੋ। ਪ੍ਰਾਈਸ ਬਹੁਤ ਘੱਟ ਦੇ ਵਿੱਚ ਇਹ ਰੈਡੀ ਹੋ ਜਾਂਦੇ ਆ। ਜੋ ਨੈਕਸਟ ਸੂਟ ਰਹਿਣ ਵਾਲਾ ਹੈਗਾ ਆ, ਉਹ ਵੀ ਵਾਈਟ ਦੇ ਵਿੱਚ ਜਿਹੜੀ ਫਰੋਜੀ ਦੀ ਪ੍ਰਿੰਟਿੰਗ ਰਹਿਣ ਵਾਲੀ ਹੈਗੀ ਆ। ਸਾਰਿਆਂ ਦੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਆ ਔਰ ਪ੍ਰਾਈਸ ਬਹੁਤ ਹੀ ਘੱਟ ਹੈਗੇ ਆ, ਸ਼ਿਪਿੰਗ ਸਭ ਦੀ ਐਕਸਟਰਾ ਹੋਏਗੀ। ਜੋ ਨੈਕਸਟ ਹੈਗਾ ਆ, ਉਹ ਆਪਾਂ ਦੁਪੱਟੇ ਲੈ ਕੇ ਆਏ ਆ। ਦੁਪੱਟੇ ਹੋਣਗੇ, ਅਰਜਨ ਦਾ ਦੁਪੱਟਾ ਮਿਲੇਗਾ ਤੁਹਾਨੂੰ ਬਰਬਰੀ ਦਾ। ਇਹ ਆਪਾਂ ਆਫਰ ਦੇ ਵਿੱਚ ਦੇ ਰਹੇ ਹਾਂ ਦੁਪੱਟੇ। ਪਹਿਲਾਂ ਆਪਾਂ ਚਾਰ ਸੌ ਰੁਪਏ ਦੇ ਵਿੱਚ ਸੇਲ ਕੀਤਾ ਸੀਗਾ, ਬਟ ਹੁਣ ਇਹ ਦੁਪੱਟਾ ਹੈਗਾ ਜਿਹੜਾ ਉਹ ਅੱਜ ਹੀ ਅੱਜ ਦੇ ਲਈ ਹੀ ਆਪਾਂ ਇਹ ਸੇਲ ਦੇ ਉੱਪਰ ਲਗਾਏ ਹੈਗੇ ਆ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਦੁਪੱਟਾ ਮਿਲ ਜਾਏਗਾ। ਸਟੱਫ ਬਹੁਤ ਹੀ ਜ਼ਿਆਦਾ ਸੌਫਟ ਹੈਗਾ ਆ। ਜਿੱਦਾਂ ਤੁਸੀਂ ਬਰਬਰੀ ਦੇ ਨਾਲ, ਟੈਬੀ ਮਸਲੀਨ ਦੇ ਨਾਲ ਔਰ ਆਪਾਂ ਔਰਗੈਂਜ਼ਾ ਦੇ ਨਾਲ ਵੀ ਜੇਕਰ ਇਹ ਸੂਟਸ ਦੇ ਨਾਲ ਆਪਾਂ ਦੁਪੱਟਾ ਜਿਹੜਾ ਹੈਗਾ ਉਹ ਡਾਈ ਕਰਵਾ ਸਕਦੇ ਆ। ਕਾਟਨ ਦੇ ਨਾਲ ਤਾਂ ਓਬਵੀਅਸਲੀ ਹੋ ਹੀ ਜਾਂਦਾ ਆ। ਤੇ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ, ਢਾਈ ਮੀਟਰ ਦਾ ਦੁਪੱਟਾ ਹੋਏਗਾ, ਅਰਜਨ ਬ੍ਰਾਂਡ ਦਾ ਹੋਏਗਾ। ਸਾਢੇ ਤਿੰਨ ਸੌ ਦੇ ਵਿੱਚ ਤੁਹਾਨੂੰ ਇਹ ਦੁਪੱਟਾ ਮਿਲ ਜਾਏਗਾ। ਜੇਕਰ ਕਿਸੇ ਭੈਣ ਨੂੰ ਨੀਡ ਹੈਗੀ ਹੈ ਤਾਂ ਉਹ ਬਾਈ ਕਰ ਸਕਦੇ ਹੈਗੇ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਅਸੀਂ ਡੇਲੀ ਜਿਹੜੀ ਹੈਗੀ ਆ ਸੂਟਸ ਦੀ ਅਪਡੇਟਸ ਲੈ ਕੇ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਕੱਲ੍ਹ ਤੱਕ ਜਿਹੜੀਆਂ ਆਪਾਂ ਕੱਟ ਪੀਸ ਦੀਆਂ ਜਿਹੜੀਆਂ ਵੀਡੀਓ ਹੈਗੀ ਆ ਉਹ ਵੀ ਅਪਲੋਡ ਕਰਾਂਗੇ। ਸੋ ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।